ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਬੁੱਟਰ ਸ਼ਰੀਂਹ ਆਏ ਸੀਗੇ ਜੀ। ਇਹ ਪਿੰਡ ਮੇਰੇ ਏਰੀਏ ਦਾ ਹੀ ਹੈ ਜੀ, ਨੇੜੇ ਹੀ ਪੈ ਜਾਂਦਾ ਆਪਾਂ ਨੂੰ, ਦੋਦੇ ਦੇ ਨੀਅਰ ਅਬਾਊਟ ਪਿੰਡ ਆ ਇਹ। ਤੇ ਇਹ ਮੱਝ ਬਾਈ ਜੀ ਕੋਲੇ ਹੈਗੀ ਆ ਵੀ ਇਹਨੂੰ ਘੱਟੋ ਘੱਟ ਅੱਜ 9 ਮਹੀਨੇ ਹੋ ਗਏ ਜੀ ਸੂਈ ਨੂੰ। ਦੋ ਤੋਂ ਤਿੰਨ ਵਾਰ ਮੱਝ ਹੀਟ ਚ ਆਈ ਆ, ਪਰ ਖੁੱਲ ਕੇ ਹੀਟ ਚ ਨਹੀਂ ਆਉਂਦੀ ਗੀ। ਕਿਉਂ ਨਹੀਂ ਆਉਂਦੀ ਜੀ? ਬਾਡੀ weight ਮੱਝ ਨੇ ਬਹੁਤ ਤੋੜਿਆ ਹੋਇਆ। ਤਾਂ ਵੈਸੇ ਕਹਿੰਦੇ ਆ ਵੀ ਮਹੀਨੇ ਡੇਢ ਮਹੀਨੇ ਤੋਂ ਲਿੱਸੀ ਹੋਈ ਆ, ਪਰ ਮੱਝ ਦਾ weight ਤੁਸੀਂ ਸਾਹਮਣੇ ਆ ਸੋਚੇ ਵੀ ਹੱਡੀਆਂ ਨਿਕਲੀਆਂ ਪਈਆਂ, ਤਾਂ ਕਰਕੇ ਮੱਝ ਖੁੱਲ ਕੇ ਹੀਟ 'ਚ ਨਹੀਂ ਆਉਂਦੀ। ਇੱਕ ਜਦੋਂ ਤੁਸੀਂ ਕੋਈ ਵੀ ਪਸ਼ੂ ਖਰੀਦਦੇ ਆ, ਕਿਵੇਂ ਬਾਈ ਜੀ ਨੂੰ ਵੀ ਕਹਿ ਕੇ ਹਟਿਆ, ਤਾਂ ਤੁਸੀਂ ਅਗਲੇ ਤੋਂ ਪਸ਼ੂ ਦਾ ਬੈਕਗ੍ਰਾਉਂਡ ਲੈ ਲਿਆ ਕਰੋ ਜੀ, ਵੀ ਪਸ਼ੂ ਰਿੰਗ ਕੇ ਬਣਦਾ, ਤਾਰਾਂ ਤੇ ਬਣਦਾ, ਕਿੰਨੇ ਦਿਨ ਤਾਰਾਂ ਕਰਕੇ ਬਣਦਾ, ਵੀ ਜਦੋਂ ਪਸ਼ੂ ਗੱਭਣ ਹੋਇਆ ਸੀਗਾ, ਵੀ ਜਿਵੇਂ ਗੱਭਣ ਕਿਵੇਂ ਹੁੰਦੀ ਆ ਨਾ। ਕਈ ਵਾਰੀ ਪਸ਼ੂ ਸਾਹਨ ਤੋਂ ਰਹਿੰਦਾ, ਅਗਲੇ ਤੋਂ ਇਹ ਵੀ ਪੁੱਛਣਾ ਤੁਹਾਨੂੰ ਜ਼ਰੂਰੀ ਆ। ਹਾਂ, ਜੇ ਤੁਸੀਂ ਵਪਾਰੀ ਤੋਂ ਲਿਆ ਤਾਂ ਫਿਰ ਤਾਂ ਤੁਹਾਡੇ ਕੋਲੇ ਕੋਈ ਹੱਲ ਹੈ ਨਹੀਂਗਾ, ਪਰ ਜੇ ਤੁਸੀਂ ਘਰੋਂ ਪਸ਼ੂ ਲੈ ਰਹੇ ਆ ਤਾਂ ਇਹ ਚੀਜ਼ ਜ਼ਰੂਰ ਅਗਲੇ ਤੋਂ ਪੁੱਛਿਆ ਕਰੋ। ਤੇ ਜਦੋਂ ਪਸ਼ੂ ਸੂ ਪੈਂਦਾ, 15 ਤੋਂ 20 ਦਿਨ ਦੇ ਵਿੱਚ ਉਹਦੇ ਜ਼ਰੂਰ ਦਵਾਈ ਭਰਾਇਆ ਕਰੋ ਜੀ। ਠੀਕ ਹੈ, ਜੇ ਤੁਸੀਂ ਮਹੀਨੇ ਡੇਢ ਮਹੀਨੇ ਦੀ ਸੂਈ ਵੀ ਲੈ ਕੇ ਆਂਦੀ ਹੈ ਤੇ ਆਉਣ ਸਾਰ ਇੱਕ ਵਾਰੀ ਦਵਾਈ ਜ਼ਰੂਰ ਭਰਾ ਦਿਓ। ਨਾਲ ਦੀ ਨਾਲ ਮਿਨਰਲ ਮਿਕਸਚਰ ਤੇ ਬਾਈਪਾਸ ਫੈਟ, ਜੇ ਪਸ਼ੂ 10 ਤੋਂ ਪਲੱਸ ਦੁੱਧ ਦੇ ਰਿਹਾ ਤਾਂ 100 ਗ੍ਰਾਮ ਡੇਲੀ ਮੱਝਾਂ ਨੂੰ, ਤੇ ਵੈਸੇ ਇੰਨਾ ਕੁ ਤਾਂ ਦੁੱਧ ਹੁੰਦਾ ਹੀ ਹੈ, 100 gram daily bypass fat, 50 gram mineral mixture ਜੀ। ਤੇ ਜਦੋਂ 2 ਕੁ ਮਹੀਨਿਆਂ ਦਾ ਪਸ਼ੂ ਹੋ ਗਏ, 2 ਮਹੀਨੇ ਸੂਈ ਨੂੰ, ਜੇ ਤਾਂ ਗਰਮੀ ਬਹੁਤ ਜ਼ਿਆਦਾ ਹੈ ਤਾਂ ਮੱਝ ਨਾਲ ਚਲੋ ਨਾ ਛੇੜਖਾਨੀ ਕਰੋ, ਤੇ ਨਹੀਂ ਤਾਂ ਇੱਕ ਅੱਧੀ ਵਾਰੀ ਦਵਾਈ ਭਰਾ ਕੇ ਮੱਝ ਦੇ, ਜੇ ਤੁਸੀਂ 15-20 ਦਿਨ ਦੇ ਵਿੱਚ ਦਵਾਈ ਪਹਿਲਾਂ ਭਰਾਈ ਆ ਤਾਂ 2 ਮਹੀਨਿਆਂ ਬਾਅਦ ਫਿਰ ਦਵਾਈ ਭਰਾ ਕੇ, ਤੁਹਾਨੂੰ ਪਤਾ 2.5-3 ਮਹੀਨਿਆਂ ਬਾਅਦ ਤੁਹਾਡੀ ਮੱਝ ਬਣ ਜਾਣੀ ਚਾਹੀਦੀ ਹੈ ਜੀ, ਫਿਰ ਤੁਹਾਨੂੰ ਇਹਦੇ 'ਚ ਫਾਇਦਾ ਹੋਣਾ। ਇਹਨੂੰ ਬਾਈ ਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 9 ਮਹੀਨੇ ਹੋ ਗਏ ਜੀ।
ਕਿੰਨੇ ਵਾਰੀ ਟੀਕਾ ਭਰਵਾ ਲਿਆ ਜੀ?
ਤਿੰਨ ਵਾਰੀ।
ਤੇ ਜਦੋਂ ਹੀਟ ਚ ਆਉਂਦੀ ਕੀ ਕਰਦੀ ਹੈ ਜੀ ਉਹ?
ਬਸ ਤਾਰਾਂ ਹੀ ਕਰਦੇ ਗੱਲ ਹੀ, ਹੋਰ ਕੋਈ ਨਹੀਂ ਕਰਦੇ। ਉਹ ਤੋਂ ਬਾਅਦ ਗੰਦ ਬਿੱਲ ਜਿਹਾ ਸਿੱਟਣ ਲੱਗ ਜਾਂਦੀ ਹੈ।
ਅੱਛਾ, ਗੰਦ ਪਿੱਲ ਸਿੱਟਦੀ ਹੈ। ਮੰਨ ਲਓ ਵੀ ਜਦੋਂ ਤੁਸੀਂ ਟੀਕਾ ਭਰਵਾ ਦਿੰਦੇ ਆ, ਟੀਕਾ ਤਾਂ ਤੁਸੀਂ ਇੱਕ ਵਾਰੀ ਭਰਵਾਇਆ ਨਾ?
ਹਾਂਜੀ। ਜੀ ਟੀਕਾ ਭਰਾਇਆ ਉਦੋਂ ਵੀ ਇੱਕ ਭਰਾਇਆ, ਬਾਅਦ ਦੋ ਵਾਰੀ ਸਾਹਨ ਤੋਂ ਬਣਾਈ ਹੈ ਜੀ।
ਅੱਛਾ, ਦੋ ਵਾਰੀ ਸਾਹਨ ਤੋਂ ਬਣਾਈ।
ਹਾਂ, ਆਉਣ ਸਾਰ ਹੀ ਗੰਦ ਬੱਲੇ ਸਿੱਟੀ ਆ, ਫਿਰ ਸਿੱਟੀ ਜਾਊ 10-15 ਦਿਨ ਇਹ।
ਹਾਂ, ਉਹੀ ਹੈ ਨਾ ਜੀ, ਫਿਰ ਇਹਦੀ ਜਿਹੜੀ ਹੀਟ ਆ ਉਹ ਕੱਚੀ ਹੁੰਦੀ ਆ।
ਹਾਂ, ਕੱਚੀ।
ਕੱਚੀ ਹੀਟ ਕਰਕੇ ਇਹ ਤਾਂ ਤੁਸੀਂ ਵੀ ਮੰਨਦੇ ਆ ਨਾ, ਤੁਹਾਡੀ ਇੰਨੀ ਉਮਰ ਹੋ ਗਈ, ਤੁਹਾਨੂੰ ਪਤਾ ਹੀ ਆ ਵੀ ਹੀਟ ਇਹ ਖੁੱਲ ਕੇ ਕੱਢਦੀ ਨਹੀਂ ਗੀ।
ਹਾਂਜੀ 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 ਹਾਂਜੀ, ਇਹ ਤਾਂ ਪਤਾ। ਹਾਂਜੀ।
ਜਦੋਂ ਖੁੱਲ ਕੇ ਹੀਟ ਚ ਆਊਗੀ ਇਹਨੇ ਨਾਰਮਲ ਟੀਕੇ ਤੇ ਵੀ ਰਹਿ ਜਾਣਾ।
ਰਾਈ।
ਠੀਕ ਹੈ, ਇਹਦੇ ਵਾਸਤੇ ਤੁਹਾਨੂੰ ਬਾਈਪਾਸ ਫੈਟ ਵਗੈਰਾ ਇਹਨੂੰ ਪਾਓ, ਨਾਲ ਆਇਰਨ ਟੌਨਿਕ ਵੀ ਦੇਣਾ ਪੈਣਾ ਜੀ ਤੁਹਾਨੂੰ, ਫੇਰ ਇਹ ਖੁੱਲ ਕੇ ਹੀਟ ਚ ਆਉਣ ਲੱਗੂਗੀ ਮੱਝ।
ਠੀਕ ਹੈ,
ਤੁਹਾਡੀ ਬਾਡੀ ਦੀ ਥੋੜੀ ਜਿਹੀ ਹੈਲਥ ਦੀ ਮਾੜੀ ਆ ਨਾ, ਇਹ ਤੁਹਾਨੂੰ ਵੀ ਪਤਾ ਹੈਗਾ ਹੀ ਆ ਵੀ ਲਿੱਸੀ ਆ।
ਇਹ ਤਾਂ
ਪਹਿਲਾਂ ਤੋਂ ਹੈ ਕਿ ਹੁਣ ਤੁਹਾਡੇ ਕੋਲੇ ਆ ਕੇ ਹੋਈ ਆ?
ਇਹ ਹੁਣ ਆ ਕੇ ਹੋਈ, ਪਹਿਲਾਂ ਠੀਕ ਸੀ ਰਾਜੀ।
ਤੇ ਉਹਨਾਂ ਤੋਂ ਪੁੱਛਿਆ ਨਹੀਂ ਵੀ ਇਹ ਸਾਹਨ ਤੋਂ ਰਹਿੰਦੀ ਹੈ ਜਾਂ ਟੀਕੇ ਤੋਂ ਰਹਿੰਦੀ ਹੈ?
ਉਹ ਕਹਿੰਦੇ ਅਸੀਂ ਲੈ ਕੇ ਆਏ ਸੀ ਜੀ।
ਅੱਛਾ ਜੀ।
ਮੈਂ ਡੇਅਰੀ ਚ ਲਈ ਆ ਉਹਨਾਂ ਨੇ, ਤੋਕੜ ਗੱਭਣ ਲਈ ਸੀ।
ਅੱਛਾ, ਡੈਰੀ ਚੋਂ ਲਈ ਹੈ, ਠੀਕ। ਤੋਕੜ ਗੱਭਣ ਲਈ ਸੀ, ਠੀਕ ਹੈ।
ਹਾਂ, ਤੇ ਸੂਈ ਉਹਨਾਂ ਨੇ ਵੇਚਤੀ।
ਦੁੱਧ ਤੁਹਾਡੇ ਕੋਲੇ ਆ ਕੇ ਵਧੀਆ ਦੇਈ ਗਈ ਹੈ? ਓਕੇ,
ਦੁੱਧ ਦਾ ਹਾਂ, ਸਾਡੇ ਕੋਲ 5.5 ਕਿਲੋ ਡੰਗ ਦਾ ਦੇਈ ਗਈ ਆ ਡੰਗ।
ਠੀਕ ਹੈ ਜੀ। ਜਦੋਂ ਬਣ, ਅੱਛਾ, ਜਿਵੇਂ 9 ਮਹੀਨੇ ਹੋ ਗਏ ਸੂਈ ਨੂੰ ਹਨਾ।
ਦੁੱਧ ਤਾਂ ਹੁਣ ਵੀ 2.5-3 ਕਿਲੋ ਹੈਗਾ, 2.5 ਕਿਲੋ ਥੱਲੇ, 2.5 ਥੱਲੇ। ਹਾਂਜੀ।
ਹਾਂ, ਹੁਣ ਇਹਨੂੰ ਆਪਾਂ ਜੀ ਅੱਜ ਇਹਦੇ ਦਵਾਈ ਭਰੀ ਹੈ, 3 ਦਿਨ ਘੱਟੋ ਘੱਟ ਇਹਦੇ ਦਵਾਈ ਭਰਾਂਗੇ, ਅੰਦਰ ਥੋੜੀ ਜਿਹੀ ਸੋਜ ਆ ਮੱਝ ਦੇ, ਤੇ ਨਾਲ ਇਹਨੂੰ ਬੋਵੀਮੈਨ GL bolus ਤੇ ਜਾਂ ਲਿਕੁਇਡ ਜੀ, ਤੇ ਵਰਧਨ ਪਾਊਡਰ ਤੇ ਨਾਲ ਕੋਈ ਰਿਪਰੋਮੈਨ ਜਾਂ ਕੋਈ ਵੀ ਬਾਇਓਟੀਐਮ 8 ਤੇ ਜਾਂ ਮੈਕਮੈਨ ਡਰਾਈ ਵਗੈਰਾ ਦੇਵਾਂਗੇ। ਠੀਕ ਹੈ, ਬਾਈਪਾਸ ਫੈਟ ਮੱਝ ਨੂੰ ਜ਼ਰੂਰ ਪਵਾਵਾਂਗੇ। ਜਿੰਨਾ ਚਿਰ ਇਹਦਾ weight ਨਹੀਂ ਬਣਦਾ ਓਨਾ ਚਿਰ ਇਹਨੇ ਗੱਭਣ ਨਹੀਂ ਹੋਣਾਗਾ ਜੀ। ਇਹ ਚੀਜ਼ ਦਾ ਤੁਸੀਂ ਵੀ ਧਿਆਨ ਰੱਖਿਆ ਕਰੋ। ਮੱਥਾ ਤੁਸੀਂ ਉਦੋਂ ਪਸ਼ੂ ਤੇ ਮਾਰੋ, ਜੇ ਰਿਪੀਟਰ ਤੁਸੀਂ ਪਸ਼ੂ ਨੂੰ ਉਦੋਂ ਕਹਿ ਸਕਦੇ ਆ ਜਦੋਂ ਸਿਹਤ ਦਾ ਪਸ਼ੂ ਸਹੀ ਹੈ ਤੇ 20 ਦਿਨਾਂ ਬਾਅਦ ਹੀਟ ਚ ਆਉਂਦਾ।
ਇਹ ਮੱਝ ਤੁਹਾਡੀ 20 ਦਿਨਾਂ ਬਾਅਦ ਹੀਟ 'ਚ ਤਾਂ ਨਹੀਂ ਆਉਂਦੀ ਹੋਣੀ ਜੀ, ਜਦੋਂ ਚੈੱਕ ਕਰਾਉਣੀ ਆ ਉਦੋਂ ਹੀ ਪਤਾ ਲੱਗਦਾ ਉਹ ਵੀ ਖਾਲੀ ਆ ਨਾ।
ਹਾਂਜੀ ਹਾਂਜੀ ਹਾਂਜੀ, ਉਹ ਇਹ ਕਰਦੀ ਨੇ ਤਾਰਾ ਤੂਰਾ, ਤੋਂ ਬਾਅਦ ਜਦੋਂ ਬਣ ਜਾਂਦੀ ਆ ਫਿਰ 2-3 ਮਹੀਨੇ ਟੱਪ ਕੇ ਫਿਰ ਚੈੱਕ ਕਰਾਉਣੇ ਆ।
ਹਾਂ ਹਾਂ, ਵੀ ਕਿਤੇ ਹੀ ਤਾਰਾਂ ਕਰ। ਹਾਂ, ਉਹੀ ਆ ਨਾ ਜੀ। ਚੈੱਕ ਕਰਾਉਣੇ ਆ, ਹਾਂ।
ਹੁਣ 6 ਮਹੀਨੇ ਟੱਪ ਗਏ।
ਜਦੋਂ ਚੈੱਕ ਕਰਾਉਂਦੇ ਹੋਵੋਗੇ ਉਦੋਂ 5-10 ਦਿਨਾਂ ਬਾਅਦ ਤਾਰਾਂ ਕਰਦੀ ਹੋਊਗੀ।
ਦੂਜੇ ਦਿਨ, ਤੀਜੇ ਦਿਨ, ਪਰਸੋਂ ਚੌਥੇ ਚੈੱਕ ਕੀਤੀ ਸੀ ਇਹ ਤੇ ਖਾਲੀ ਸੀ ਉਹ ਕਹਿੰਦਾ, ਤੇ ਦੂਜੇ ਦਿਨ ਹੀ ਤਾਰਾ, ਤੀਜੇ ਦਿਨ ਤਾਰਾ।
ਹਾਂ, ਉਹ ਹਾਂ ਹਾਂ, ਬਸ ਉਹ ਹਿਲਜੁਲ ਹੁੰਦੀ ਆ ਉਦੋਂ ਕਰਦੀ ਆ ਜੀ।
ਹਾਂਜੀ
ਉਵੇਂ ਮੱਝ ਜੇ ਅੰਦਰੋਂ ਸਹੀ ਹੋਵੇ ਤਾਂ 20 ਦਿਨਾਂ ਬਾਅਦ ਹੀਟ ਚ ਆਈ ਜਾਵੇ, ਫੇਰ ਆਪਾਂ ਇਹਨੂੰ ਰਿਪੀਟਰ ਕਹਿ ਸਕਦੇ ਹਾਂ ਹਨਾ।
ਹਾਂਜੀ ਨਹੀਂ ਆਉਂਦੀ, ਨਹੀਂ।
ਇਹ ਖੁੱਲ ਕੇ ਹੀਟ 'ਚ ਨਹੀਂ ਆਉਂਦੀ ਉਹਨਾਂ ਚਿਰ ਇਹਨੇ ਗੱਭਣ ਨਹੀਂ ਹੋਣਾ। ਠੀਕ ਹੈ ਜੀ, 3 ਦਿਨ ਦਵਾਈ ਭਰਾਓਗੇ, ਠੀਕ ਹੈ, ਤੇ ਮੱਝ ਸਹੀ ਹੋ ਜਾਊਗੀ।
ਠੀਕ ਹੈ ਜੀ,
ਬਸ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜਦੋਂ ਤੁਸੀਂ ਪਸ਼ੂ ਕੋਈ ਖਰੀਦਦੇ ਆ, ਜੇ ਘਰੋਂ ਖਰੀਦਦੇ ਆ ਤਾਂ ਅਗਲੇ ਤੋਂ ਪੁੱਛੋ ਜ਼ਰੂਰ ਵੀ ਇਹ ਮੱਝ ਤੁਹਾਡੀ ਸਾਂਭ ਤੋਂ ਬਣਦੀ ਕਿ ਟੀਕੇ ਤੋਂ ਰਹਿੰਦੀ ਹੈ, ਕਿਵੇਂ ਰਿੰਗ ਕੇ।
ਠੀਕ ਹੈ।
ਜੇ ਪਸ਼ੂ ਨੇ ਰਿੰਗ ਕੇ ਰਹਿਣਾ ਜੀ ਤਾਂ ਉਹ ਤਾਰਾਂ ਦੇ ਗੱਭਣ ਨਹੀਂ ਹੋਊਗਾ, ਜਿੰਨੇ ਮਰਜ਼ੀ ਟੀਕੇ ਭਰਵਾ ਦਿਓ। ਠੀਕ ਹੈ ਜੀ। ਤੇ ਬਾਈਪਾਸ ਫੈਟ ਤੇ ਮਿਨਰਲ ਮਿਕਸਚਰ ਰੈਗੂਲਰ ਰੱਖਿਆ ਕਰੋ, ਪਸ਼ੂ ਭਲਾ ਆਪਣੇ ਐਕਾ ਭਲਾ ਹੋਊਗਾ। ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।